ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਆਪ ਸਾਰੇ ਠੀਕ ਹੋਵੋਗੇ। ਅੱਜ ਮੈਂ ਤੁਹਾਨੂੰ ਦੱਸਾਂਗੀ ਜਿਵੇਂ ਆਪਾਂ ਪਲੋਈਆਂ ਦੀਆਂ ਨਿਸ਼ਾਨੀਆਂ ਨੇਗੀਆਂ ਲਾਉਣੇ ਆ ਕੱਪੜਿਆਂ ਤੇ। ਜਦੋਂ ਆਪਾਂ ਪਲੋਈ ਦੀ ਨਿਸ਼ਾਨੀ ਲਾਉਣੀ, ਆਪਾਂ ਜਦੋਂ ਦੂਸਰੀ ਸਾਈਡ ਪਲੋਈ ਕੱਢਣੀ ਹੈ, ਨਿਸ਼ਾਨੀ ਕੱਢਣੀ ਹੈ, ਮੈਂ ਬਹੁਤ ਸੌਖੇ ਤਰੀਕੇ ਦੇ ਨਾਲ ਦੱਸੂ ਵੀ ਇਹ ਕਿਵੇਂ ਸੌਖੇ ਤਰੀਕੇ ਨਾਲ ਜਿਹੜੀਆਂ ਇਹ ਦੂਸਰੀ ਸਾਈਡ ਨਿਸ਼ਾਨੀਆਂ ਨੇ ਉਹ ਕਿਵੇਂ ਜਾਣਗੀਆਂ। ਇੱਕ ਮੈਂ ਤੁਹਾਨੂੰ ਇਹ ਦੱਸਾਂਗੀ ਵੀ ਜਿਹੜਾ ਗਲਾ ਆਪਣਾ ਪਿੱਛੇ ਨੂੰ ਨਹੀਂ ਡਿੱਗਣ ਲੱਗ ਜਾਂਦਾ, ਤੇ ਆਪਾਂ ਇੱਕ ਉਹ ਮੈਂ ਤੁਹਾਨੂੰ ਕਾਟ ਪਾ ਕੇ ਦਿਖਾਊਂ ਇੱਧਰ, ਤੇ ਉਹ ਕਾਟ ਦੱਸਾਂਗੇ ਤੁਹਾਨੂੰ ਵੀ ਉਹ ਕਾਟ ਪਾਉਣ ਦੇ ਨਾਲ ਗਲਾ ਪਿੱਛੇ ਬਿਲਕੁਲ ਵੀ ਨਹੀਂ ਜਾਂਦਾ। ਹੁਣ ਮੈਂ ਆਹ ਨਿਸ਼ਾਨੀਆਂ ਲਾਈਆਂ ਹੋਈਆਂ ਨੇਗੀਆਂ, ਜਿਹੜੀਆਂ ਹੈਗੀਆਂ ਪਲੋਈਆਂ ਦੀਆਂ ਵੀ ਨਿਸ਼ਾਨੀਆਂ, ਮੈਂ ਸਾਰੀਆਂ ਨਿਸ਼ਾਨੀਆਂ ਲਾ ਰੱਖੀਆਂ ਨੇ। ਹੁਣ ਇਹਨਾਂ ਨੂੰ ਆਪਾਂ ਜਦੋਂ ਦੂਸਰੀ ਸਾਈਡ ਕੱਢਣਾ, ਉਹ ਕਿਵੇਂ ਕੱਢਣਾਗਾ, ਆ ਵੇਖੋ, ਮੈਂ ਤੁਹਾਨੂੰ ਹੁਣ ਕੱਢ ਕੇ ਦਿਖਾ ਰਹੀ ਹਾਂ। ਹੁਣ ਆਪਾਂ ਕੈਂਚੀ ਦੀ ਜਿਹੜੀ ਚੁੰਝ ਹੈ ਇਹ ਲੈਣੀ ਹੈ। ਆਪਾਂ ਕੈਂਚੀ ਦੀ ਚੁੰਝ ਲੈ ਕੇ ਆਪਾਂ ਇੱਥੋਂ ਜਿਵੇਂ ਆ ਆਪਣੀ ਨਿਸ਼ਾਨੀ ਲੱਗੀ ਹੋਈ ਹੈ, ਇਹ ਆਪਾਂ ਨਿਸ਼ਾਨੀ ਤੇ ਇਸ ਤਰ੍ਹਾਂ ਦਾਬ ਦੇ ਦਾਂਗੇ। ਜਿਹੜੀਆਂ ਜਿਹੜੀਆਂ ਨਿਸ਼ਾਨੀਆਂ ਆਪਾਂ ਦੂਸਰੀ ਸਾਈਡ ਲੈ ਕੇ ਜਾਣੀਆਂ ਨੇ, ਉਹ ਨਿਸ਼ਾਨੀਆਂ ਆਪਾਂ ਸਾਰੀਆਂ ਤੇ ਦਾਬ ਦੇਵਾਂਗੇ। ਬਹੁਤ ਸੌਖੇ ਤਰੀਕੇ ਨਾਲ ਇਹ ਉਧਰਲੇ ਪਾਸੇ ਨਿਸ਼ਾਨੀਆਂ ਨੇ ਜਿਹੜੀਆਂ ਜਾਣਗੀਆਂ, ਤੇ ਆਪਾਂ ਮੌਜ ਦੇ ਨਾਲ ਵਧੀਆ ਦੂਸਰੇ ਸਾਈਡ ਆਪਾਂ ਨਿਸ਼ਾਨੀਆਂ ਲਾ ਸਕਦੇ ਆ। ਭੋਰਾ ਵੀ ਫਰਕ ਨਹੀਂ ਪੈਂਦਾ। ਜਿਹੜੀ ਸਾਈਡ ਆਪਾਂ ਮਿਣ ਕੇ ਇੱਧਰ ਲਾਤੀਆਂ, ਓਨਾ ਹੀ ਮਿਣ ਕੇ ਉੱਧਰ ਲੱਗਣਗੀਆਂ। ਜੇ ਆਪਾਂ ਕੱਪੜਾ ਚੱਕ ਕੇ ਦੂਸਰੇ ਲੋਟ ਨਿਸ਼ਾਨੀ ਲਾਈਏ ਤਾਂ ਉਰਾਂ ਪਰਾਂ ਹੋ ਜਾਂਦੀ ਹੈ। ਇਹਦੇ ਨਾਲ ਬਿਲਕੁਲ ਨਹੀਂ ਫਰਕ ਪਵੇਗਾ, ਜਮਾ ਸੇਮ ਨਿਸ਼ਾਨੀਆਂ ਦੂਸਰੀ ਸਾਈਡ ਜਾਣਗੀਆਂ। ਦੇਖੋ, ਹੁਣ ਮੈਂ ਤੁਹਾਨੂੰ ਕਟਾਈ ਕਰਕੇ ਦਿਖਾਉਣੀ ਜਿਹੜੀ ਇੱਕ ਆਪਾਂ ਮੈਂ ਬਾਹਰਲੇ ਪਾਸੇ ਲਾਈਨ ਲਾਈ ਹੋਈ ਆ, ਇਹ ਕੱਪੜਾ ਕੱਟਣ ਦੀ ਲਾਈ ਹੋਈ ਹੈ ਵੀ ਇੱਥੋਂ ਆਪਾਂ ਨੇ ਕੱਪੜਾ ਕੱਟਣਾਗਾ ਇਸ ਤਰ੍ਹਾਂ। ਹੁਣ ਜਿਹੜੀ ਆਪਾਂ ਬਸ ਇਹ ਕਾਟਾਂ ਨੇ, ਆਪਾਂ ਇਹ ਉਵੇਂ ਪਾਉਣੀਆਂ ਨੇ ਜਿਵੇਂ ਆਪਾਂ ਪਹਿਲਾਂ ਪਾ ਰਹੇ ਆ। ਬਸ ਜਿਹੜੀ ਤੁਹਾਨੂੰ ਨਵੀਂ ਕਾਟ ਆ, ਇੱਕ ਉਹ ਨਵੀਂ ਕਾਟ ਜਿਹੜੀ ਗਲਾ ਪਿੱਛੇ ਜਾਣ ਦੀ ਹੈ, ਤੁਹਾਨੂੰ ਉਹ ਦੱਸਾਂਗੇ। ਤੇ ਉਹਦੇ ਨਾਲ ਗਲਾ ਬਿਲਕੁਲ ਵੀ ਨਹੀਂ ਪਿੱਛੇ ਜਾਵੇਗਾ, ਜਮਾ ਸਹੀ ਗਲਾ ਰਹੂਗਾ ਉਹਦੇ ਨਾਲ। ਆ ਵੇਖੋ ਜੀ, ਮੈਂ ਮਗਰਲੇ ਪਿਛਲੇ ਪੀਸ ਦੀ ਵੀ ਮੈਂ ਜਿਹੜੀ ਕਾਟ ਆ ਉਹ ਪਾ ਲਈ ਆ, ਮੈਂ ਮੂਰਲੇ ਦੀ ਵੀ ਪਾ ਲਈ। ਜਿਹੜੀ ਹੁਣ ਆਪਾਂ ਇੱਥੋਂ ਆ ਅੱਧੇ ਇੰਚ ਦੀ ਢਾਲ ਦਿੰਨੇ ਆ, ਹੁਣ ਤੁਹਾਨੂੰ ਉਹ ਕਟਾਈ ਦੱਸ ਰਹੀ ਆ ਮੈਂ ਕਾਟ ਜਿਹੜੀ ਆਪਾਂ ਗਲਾ ਪਿੱਛੇ ਜਾਣ ਕੰਨੋਂ ਆਪਾਂ ਹਟਾਉਣਾਗਾ। ਇਹ ਜਿਹੜੀ ਅੱਧੇ ਇੰਚ ਦੀ ਕਾਟ ਆ, ਇਹ ਆਪਾਂ ਅੱਧੇ ਇੰਚ ਦੀ ਕਾਟ ਚਾਰੇ ਪੱਲਿਆਂ ਦੇ ਵਿੱਚ ਪਾਵਾਂਗੇ ਇਸ ਤਰ੍ਹਾਂ। ਇਸ ਤਰ੍ਹਾਂ ਕਾਟ ਚਾਰੇ ਪੱਲਿਆਂ ਦੇ ਵਿੱਚ ਪਾ ਕੇ ਉਸ ਤੋਂ ਬਾਅਦ ਆਪਾਂ ਨੇ ਕੀ ਕਰਨਾ, ਆਪਾਂ ਇੱਥੇ ਅੱਧੇ ਇੰਚ ਦੀ ਨਿਸ਼ਾਨੀ ਲਾਉਣੀ ਹੈ ਜਮਾ ਮਿਣ ਕੇ ਸਹੀ। ਤੋਂ ਇਸ ਤਰ੍ਹਾਂ ਅੱਧੇ ਇੰਚ ਦੀ ਨਿਸ਼ਾਨੀ ਲਾ ਕੇ ਆਪਾਂ ਦੋ ਥਾਂ ਲਾ ਲਈ। ਇੱਥੋਂ ਆ ਜਿਹੜੀ ਆਪਾਂ ਅੱਧੇ ਇੰਚ ਦੀ ਢਾਲ ਦਿੱਤੀ ਸੀ, ਉੱਥੋਂ ਲੈ ਕੇ ਹੁਣ ਆਪਾਂ ਇੱਕ ਜਮਾ ਸਿਰੇ ਤੇ ਵੀ ਅੱਧੇ ਇੰਚ ਦੀ ਨਿਸ਼ਾਨੀ ਹੈ ਜਿਹੜੀ ਇਹ ਲਾਵਾਂਗੇ। ਇਹ ਨਿਸ਼ਾਨੀ ਨੂੰ ਆਪਾਂ ਐ ਬਿਲਕੁਲ ਸਿੱਧਾ ਮਿਲਾਵਾਂਗੇ, ਉਵੇਂ ਢਾਲ ਇਹਦੇ ਵਿੱਚ ਪਾਉਣੀ ਆਪਾਂ। ਇੱਥੋਂ ਆ ਜਿਹੜਾ ਇਹ ਆਪਾਂ ਸਾਰਾ ਸਿੱਧਾ ਲਾਵਾਂਗੇ। ਆਹ ਵੇਖੋ, ਹੁਣ ਮੇਰੀ ਨਿਸ਼ਾਨੀ ਹੈ ਜਿਹੜੀ ਤੁਹਾਨੂੰ ਦਿਸਦੀ ਹੈ, ਤੇ ਇਹ ਨਿਸ਼ਾਨੀ ਦੇ ਉੱਪਰ ਆਪਾਂ ਉੱਪਰਲੇ ਆਪਾਂ ਜਿਹੜੇ ਮੂਰਲੇ ਪੀਸ 'ਚ ਆਪਾਂ ਮੂਰਲੀਆਂ ਪਲੋਈਆਂ ਪਾਉਣੇ ਆ, ਇਹ ਨਿਸ਼ਾਨੀ ਕੱਲੇ ਉਸੇ ਪੀਸ ਦੇ ਵਿੱਚ ਹੀ ਜਿਹੜੀ ਕਾਟ ਹੈ ਇਹ ਪਊ। ਆਪਾਂ ਅੱਧੇ ਇੰਚ ਦੀ ਇਸ ਤਰ੍ਹਾਂ ਪਾਵਾਂਗੇ। ਇਹਦੇ ਨਾਲ ਬਿਲਕੁਲ ਗਲਾ ਪਿੱਛੇ ਨਹੀਂ ਜਾਊਗਾ, ਜਮਾ ਸਹੀ ਗਲਾ ਰਹੂਗਾ ਇਹਦੇ ਨਾਲ। ਆ ਵੇਖੋ, ਆ ਮੈਂ ਕਾਟ ਹੈ ਜਿਹੜੀ ਇਹ ਪਾਤੀ। ਹੁਣ ਆਪਾਂ ਇੱਥੇ ਇੱਕ ਟੱਕ ਲਾਉਣਾ ਸੈਂਟਰ 'ਚ। ਹੁਣ ਮੈਂ ਤੁਹਾਨੂੰ ਜਿਹੜੀ ਨਿਸ਼ਾਨੀ ਕੱਢਣ ਦਾ ਤਰੀਕਾ ਦੱਸਿਆ ਸੀ, ਦੇਖੋ ਹੁਣ ਮੈਂ ਤੁਹਾਨੂੰ ਦੂਸਰੇ ਸਾਈਡ ਨਿਸ਼ਾਨੀਆਂ ਦਿਖਾ ਰਹੀ ਹਾਂ ਤੁਹਾਨੂੰ। ਇਹ ਆਹ ਦੇਖੋ ਜੀ, ਆਹ ਵੇਖੋ, ਸਾਰੀਆਂ ਨਿਸ਼ਾਨੀਆਂ ਨੇ ਜਿਹੜੀਆਂ ਇਹ ਬਿਲਕੁਲ ਆਸਾਨੀ ਦੇ ਨਾਲ ਇੱਧਰਲੀ ਸਾਈਡ ਆ ਰਹੀਆਂ। ਹੁਣ ਆਪਾਂ ਇੱਥੋਂ ਬਸ ਆਪਾਂ ਨੂੰ ਮਿਣਨ ਦੀ ਲੋੜ ਨਹੀਂ ਹੈਗੀ, ਬਸ ਆਪਾਂ ਇਸੇ ਤਰ੍ਹਾਂ ਇਹ ਨਿਸ਼ਾਨੀਆਂ ਜਿਹੜੀਆਂ ਆਪਾਂ ਇੱਧਰਲੇ ਪਾਸੇ ਕੱਢਣੀਆਂ ਨੇ। ਆ ਵੇਖੋ, ਬਹੁਤ ਸੌਖੇ ਤਰੀਕੇ ਨਾਲ ਜਿਹੜੀਆਂ ਨਿਸ਼ਾਨੀਆਂ ਬਸ ਆਪਾਂ ਇਹਨਾਂ ਨੂੰ ਇਸ ਤਰ੍ਹਾਂ ਮਿਲਾ ਲਾਂਗੇ। ਆ ਵੇਖੋ, ਵਧੀਆ ਆਪਣਾ ਬਹੁਤ ਸੌਖੇ ਤਰੀਕੇ ਨਾਲ ਇੱਧਰਲੇ ਪਾਸੇ ਆ ਗਈਆਂ ਨਿਸ਼ਾਨੀਆਂ ਜਿਹੜੀਆਂ ਸਾਰੀਆਂ। ਆਪਾਂ ਨੂੰ ਮਿਣਨ ਦੀ ਲੋੜ ਨਹੀਂ, ਬਸ ਆਪਾਂ ਜਰਕ ਦੇ ਨੇ ਨਿਸ਼ਾਨੀ ਨੂੰ ਨਿਸ਼ਾਨੀ ਦੇ ਨਾਲ ਉਸੇ ਤਰ੍ਹਾਂ ਜਿਵੇਂ ਆਪਾਂ ਦੂਸਰੀ ਸਾਈਡ ਮਿਲਾਈਆਂ ਨੇ, ਆਪਾਂ ਉਸੇ ਤਰ੍ਹਾਂ ਹੀ ਮਿਲਾ ਲੈਣੀਆਂ ਨੇ। ਆ ਦੇਖੋ ਜੀ, ਹੁਣ ਅਸੀਂ ਤੁਹਾਨੂੰ ਦਿਖਾਵਾਂਗੇ ਜਿਵੇਂ ਸਾਰੀਆਂ ਨਿਸ਼ਾਨੀਆਂ ਜਿਹੜੀਆਂ ਇੱਧਰਲੇ ਪਾਸੇ ਆਪਾਂ ਕੱਢੀਆਂ ਸੀ, ਸਾਰੀਆਂ ਨਿਸ਼ਾਨੀਆਂ ਤੇ ਮਾਰਕਿੰਗ ਆ ਜਿਹੜੀ ਉਹ ਕਰ ਲਈ ਹੈ। ਆ ਦੇਖੋ ਜੀ, ਜੇ ਮੇਰੀ ਵੀਡੀਓ ਤੁਹਾਨੂੰ ਪਸੰਦ ਆਈ ਹੋਵੇ ਤਾਂ ਲਾਈਕ ਜ਼ਰੂਰ ਕਰਨਾ। ਜੇ ਕੋਈ ਨਵਾਂ ਆਇਆ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ, ਵੀਡੀਓ ਨੂੰ ਲਾਈਕ ਜ਼ਰੂਰ ਕਰਨਾ। ਵੀਡੀਓ ਦੇਖਣ ਲਈ ਜੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।